ਅੱਜ ਆਪਾਂ ਕਣਕ ਦੀ ਨਾ 187 ਵਰਾਇਟੀ ਵੱਢਦੇ ਸੀ ਅਤੇ ਕਣਕ ਦਾ ਆਪਾਂ ਨੂੰ ਐਸਟੀਮੇਟ ਦੇ ਮੁਤਾਬਕ ਟਰਾਲੀਆਂ 'ਚ ਜਿਹੜੇ ਹਿਸਾਬ ਨਾਲ ਕਣਕ ਪੈ ਰਹੀ ਹੈ 187 ਵਰਾਇਟੀ ਦੀ, ਅਤੇ ਐਂ ਲੱਗਦਾ ਵੀ ਐਤਕੀ ਝਾੜ ਕਣਕ ਨੇ ਆਪਾਂ ਨੂੰ ਚੰਗਾ ਦੇਣਾ ਗਾ। ਵੀ ਐਸਟੀਮੇਟ ਮੁਤਾਬਕ, ਵੈਸੇ ਤਾਂ ਤੋਲੇ ਤੋਂ ਪਤਾ ਲੱਗੂਗਾ, 65 ਤੋਂ 68 ਮਣ ਦੇ ਵਿਚਾਲੇ ਝਾੜ ਲੱਗਦਾ ਵੀ ਇੰਨਾ ਝਾੜ ਦੇ ਦੂਗੀ ਬੜੇ ਆਰਾਮ ਨਾਲ। ਅਤੇ ਕਣਕ ਜੰਮੀ ਬਹੁਤ ਸੀ, ਜ਼ੀਰੋ ਡਰਿੱਲ ਦੀ ਕਣਕ ਬੀਜੀ ਸੀ। ਸਭ ਤੋਂ ਵੱਡੀ ਗੱਲ ਵੀ ਆਪਾਂ ਵੇਖੀਏ ਵੀ ਜ਼ੀਰੋ ਡਰਿੱਲ ਦੀ ਜਿਹੜੀ ਕਣਕ ਆਪਾਂ ਬੀਜੀ ਇਹ ਜ਼ੀਰੋ ਦੀ ਹੈ ਸਾਰੀ 187 ਵਰਾਇਟੀ, ਅਤੇ ਕਣਕ ਜੰਮੀ ਬਹੁਤ ਵਧੀਆ। ਤੁਸੀਂ ਵੇਖੋ ਵੀ ਮਸ਼ੀਨ ਦੇ ਉੱਪਰੋਂ ਹੀ ਆਪਾਂ ਨੂੰ ਵੀਡੀਓ 'ਚ ਦਿਸ ਰਿਹਾ ਗਾ ਵੀ ਬਹੁਤ ਵਧੀਆ ਕਣਕ ਜੰਮੀ ਹੈ, ਕਿਤੇ ਵੀ ਡਿੱਗੀ ਨਹੀਂ ਹੈਗੀ ਅਤੇ ਸਾਰੀ ਕਣਕ ਜ਼ੀਰੋ ਡਰਿੱਲ ਨਾਲ ਹੀ ਬੀਜੀ ਹੋਈ ਹੈ 187 ਵਰਾਇਟੀ। ਅਤੇ ਜਿਹੜੀ ਆਪਾਂ ਦੂਸਰੀ ਵਰਾਇਟੀ ਬੀਜੀ ਸੀਗੀ 303, ਉਹ ਆਪਾਂ ਵਾਹ ਕੇ ਬੀਜੀ ਸੀ ਅਤੇ ਉਹਦੇ ਨਾਲ ਹੀ ਆਪਾਂ 826 ਵੀ ਕਣਕ ਵੱਢੀ ਸੀਗੀ ਪਹਿਲਾਂ, ਅਤੇ 826 ਵਰਾਇਟੀ ਵੀ ਬਹੁਤ ਵਧੀਆ ਸੀ, ਪਰ ਇਹਦੇ ਨਾਲੋਂ ਨਹੀਂ ਵਧੀਆ 187 ਨਾਲੋਂ। ਜਿਹੜੀ ਤੁਸੀਂ 187 ਵੇਖ ਰਹੇ ਹੋ, ਜਿਹੜਾ ਇਹਦਾ ਝਾੜ ਹੈਗਾ, ਵੈਸੇ ਤੋਲੇ ਤੋਂ ਆਪਾਂ ਤੋਲਣ ਤਲਾਈ ਤੋਂ ਬਾਅਦ ਵੀ ਵੀਡੀਓ ਪਾਵਾਂਗੇ ਵੀ ਕਿੰਨਾ ਝਾੜ ਮਿਲਿਆ ਆਪਾਂ ਨੂੰ 187 ਦਾ। ਪਰ ਆਪਾਂ ਨੂੰ ਕਿਸਾਨ ਵੀਰਾਂ ਨੂੰ ਪਤਾ ਹੀ ਹੁੰਦਾ, ਰੋਜ਼ ਦਾ ਐਸਟੀਮੇਟ ਹੀ ਹੁੰਦਾ ਟਰਾਲੀਆਂ ਦੇ ਵਿੱਚ ਕਿੰਨੀ ਕਣਕ ਪੈ ਜਾਂਦੀ ਹੈ, ਅਤੇ ਉਸ ਐਸਟੀਮੇਟ ਮੁਤਾਬਕ 65 ਤੋਂ 68 ਮਣ ਦੇ ਵਿਚਾਲੇ ਆਪਾਂ ਨੂੰ ਝਾੜ ਦੀ ਉਮੀਦ ਕਰਦੇ ਹਾਂ ਆਪਾਂ। ਇੰਨਾ ਝਾੜ 187 ਵਰਾਇਟੀ ਦੇ ਦੂ ਅਤੇ 826 ਦਾ ਇੱਦੂ ਘੱਟ ਹੋ ਸਕਦਾ ਗਾ ਵੀ 62 ਤੋਂ 65 ਮਣ ਦੇ ਵਿਚਾਲੇ 826 ਦਾ ਝਾੜ ਹੋ ਸਕਦਾ ਗਾ, ਵੈਸੇ ਤਲਾਈ ਤੋਂ ਬਾਅਦ ਹੀ ਪਤਾ ਲੱਗੂ। ਅਤੇ ਵੇਖਣ ਨੂੰ ਆਪਾਂ ਨੂੰ ਉਹ ਵੀ ਬਹੁਤ ਵਧੀਆ ਲੱਗਦੀ ਸੀ, ਪਰ ਉਹਦੇ ਨਾਲੋਂ 187 ਵਰਾਇਟੀ ਬਹੁਤ ਵਧੀਆ ਜੀ। ਅਤੇ ਵੇਖੋ ਤੁਸੀਂ ਕੰਬਾਈਨ ਬਿਲਕੁਲ ਕਣਕ ਸਿੱਧੀ ਖੜ੍ਹੀ ਹੈ ਅਤੇ ਸਮਝਦਾਰ ਅਤੇ ਸੂਝਵਾਨ ਡਰਾਈਵਰ ਹੈ ਮੁੰਡਾ, ਇਹ ਕਾਫੀ ਟਾਈਮ ਤੋਂ ਕੰਬਾਈਨ ਚਲਾ ਰਿਹਾ ਹੈਗਾ। ਅਤੇ ਜਿਹੜੀ ਮਸ਼ੀਨ ਦੀ ਗੱਲ ਕਰੀਏ, ਮਸ਼ੀਨ ਦੀ ਵਢਾਈ ਅਤੇ ਮਸ਼ੀਨ ਦਾ ਜਿਹੜਾ ਨਿਖਾਰ ਹੈਗਾ ਦਾਣਿਆਂ ਦਾ, ਬਹੁਤ ਹੀ ਵਧੀਆ ਹੈਗਾ। ਕਰਤਾਰ ਕੰਬਾਈਨ ਹੈ। ਕਰਤਾਰ ਬਾਰੇ ਤਾਂ ਹਰ ਇੱਕ ਆਪਣੇ ਕਿਸਾਨ ਵੀਰਾਂ ਨੇ ਆਮ ਸੁਣੀ ਹੋਵੇਗਾ, ਜਿਹੜੀ ਕਿ ਇਹਦੀ ਵਢਾਈ ਹੁੰਦੀ ਹੈ ਕਰਤਾਰ ਕੰਬਾਈਨ ਦੀ, ਦਾਣਿਆਂ ਦੀ ਸਫਾਈ ਹੁੰਦੀ ਹੈ, ਬਹੁਤ ਹੀ ਵਧੀਆ ਹੁੰਦੀ ਹੈ, ਬੈਸਟ ਕੁਆਲਿਟੀ ਹੁੰਦੀ ਹੈਗੀ। ਤੁਸੀਂ ਵੇਖੋ ਵੀ ਕੰਬਾਈਨ ਦੀ ਇੰਜਣ ਦੀ ਆਵਾਜ਼ ਅਤੇ ਪਾਰਖੂ ਬੰਦਾ ਹੁੰਦਾ ਜਿਹੜਾ, ਪਾਰਖੂ ਡਰਾਈਵਰ ਹੁੰਦੇ ਹੈ, ਉਹ ਇੰਜਣ ਦੀ ਆਵਾਜ਼ ਵੇਖ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਗਾ ਵੀ ਕਦੋਂ ਮਸ਼ੀਨ ਲੋਡ ਲੈ ਰਹੀ ਹੈ, ਕਦੋਂ ਮਸ਼ੀਨ ਸਹੀ ਚੱਲ ਰਹੀ ਹੈ। ਅਤੇ ਵੈਸੇ ਕਰਤਾਰ, ਵਿਸ਼ਾਲ ਮਸ਼ੀਨਾਂ ਇਹ ਬਹੁਤ ਵਧੀਆ ਨੇ। ਅਤੇ ਆਜੋ ਆਪਾਂ ਟਰਾਲੀ 'ਚ ਵੇਖਦੇ ਹਾਂ ਵੀ ਕਣਕ ਦਾ ਨਿਖਾਰ ਹੈ ਜਿਹੜਾ, ਮਸ਼ੀਨ ਕਿੰਨਾ ਕੁ ਕਰਦੀ ਹੈ।
ਵੇਖੋ ਤੁਸੀਂ ਵੀ ਨਿਖਾਰ ਮਸ਼ੀਨ ਬਹੁਤ ਸੋਹਣਾ ਕਰਦੀ ਹੈ। ਵੇਖੋ, ਵਿੱਚ ਕੋਈ ਵੀ ਫੂਸ ਪਰਾਲ ਜਾਂ ਘੁੰਡੀ ਵਗੈਰਾ ਨਹੀਂ ਆ ਰਹੀ, ਬਹੁਤ ਵਧੀਆ ਨਿਖਾਰ ਕਰ ਰਹੀ ਹੈ ਮਸ਼ੀਨ। ਪਿੰਡ ਜੋਧਪੁਰ ਪਾਖਰ ਦੇ ਵਿੱਚ ਇਹ ਮਸ਼ੀਨ ਚੱਲਦੀ ਹੈ। ਪਿੰਡ ਜੋਧਪੁਰ ਪਾਖਰ ਦੇ ਵਿੱਚ ਮਸ਼ੀਨ ਚੱਲ ਰਹੀ ਹੈ, ਕਰਤਾਰ ਮਸ਼ੀਨ। ਮਿਹਨਤੀ ਬੰਦੇ ਨੇ ਅਤੇ ਮਸ਼ੀਨ ਦੀ ਦੇਖ ਰੇਖ ਅਤੇ ਸਾਂਭ ਸੰਭਾਲ ਦਾ ਖਾਸ ਧਿਆਨ ਰੱਖਦੇ ਨੇ, ਬਹੁਤ ਵਧੀਆ। ਅਤੇ ਤੁਸੀਂ ਵੇਖੋ ਵੀ ਜਿਹੜੇ ਪਹਿਲਾਂ ਦਿਨ ਲੱਗ ਰਹੇ ਸੀਗੇ, ਦਿਨ ਬਹੁਤ ਜ਼ਿਆਦਾ ਠੰਡੇ ਲੱਗ ਰਹੇ ਸੀ, ਜਿਸ ਕਾਰਨ ਇਸ ਵਾਰ ਕਣਕਾਂ ਵੀ ਥੋੜ੍ਹਾ ਜਿਹਾ ਲੇਟ ਵਢਾਈ ਸ਼ੁਰੂ ਹੋਈ ਆ, ਮਸ਼ੀਨਾਂ ਥੋੜ੍ਹੀਆਂ ਜਿਹੀਆਂ ਲੇਟ ਚੱਲੀਆਂ ਨੇ। ਅਤੇ ਜਿਹੜੇ ਹਿਸਾਬ ਨਾਲ ਮੌਸਮ ਅਜੇ ਵੀ ਖਰਾਬ ਹੀ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ। ਅਤੇ ਅੱਜ ਤੁਸੀਂ ਵੇਖੋ ਵੀ 18 ਅਪ੍ਰੈਲ ਹੋ ਚੁੱਕੀ ਹੈ ਅਤੇ ਮੌਸਮ ਦਾ ਜਿਹੜਾ ਮਿਜਾਜ ਹੈਗਾ ਕਾਫੀ ਖਰਾਬ ਚੱਲ ਰਿਹਾ ਹੈਗਾ। ਅਤੇ ਜਿਹੜੀ ਆਪਾਂ ਦੇਖੋ ਤੁਸੀਂ 187 ਵਰਾਇਟੀ ਦੀ ਬੱਲੀ, ਬੱਲੀ ਦੀ ਜਿਹੜੀ ਲੰਬਾਈ ਹੈ, ਲੰਬਾਈ ਬਹੁਤ ਸੋਹਣੀ ਹੈ। ਅਤੇ ਇਹਨੂੰ ਆਪਾਂ ਭੋਰ ਕੇ ਵੇਖਦੇ ਹਾਂ ਅਤੇ ਤੁਸੀਂ ਵੇਖੋ ਬੜੇ ਆਰਾਮ ਦੇ ਨਾਲ ਜਿਹੜੇ ਦਾਣੇ ਹੈ, ਸਾਰੇ ਦਾਣੇ ਕਿਰ ਜਾਂਦੇ ਨੇ, ਬੜੇ ਆਰਾਮ ਨਾਲ ਨਿਕਲ ਜਾਂਦੇ ਨੇ, ਕਿਉਂਕਿ ਕਣਕ ਕਾਫੀ ਟਾਈਮ ਦੀ ਆਈ ਹੋਈ ਹੈ। ਅਤੇ ਜਿਹੜਾ ਇਹਦਾ ਪਾਣੀ ਆਪਾਂ ਪਾਣੀ ਕਾਫੀ ਟਾਈਮ ਪਹਿਲਾਂ ਬੰਦ ਕਰਤਾ ਸੀਗਾ, ਜ਼ੀਰੋ ਡਰਿੱਲ ਦੀ ਕਣਕ ਹੈ ਅਤੇ ਪਾਣੀ ਵੀ ਇਹਨੂੰ ਗਿਣਤੀ ਦੀ ਲੱਗੇ ਨੇਗੇ, 4-5 ਪਾਣੀ ਲੱਗੇ ਨੇ। ਅਤੇ ਅਗਲੀ ਵਾਰ ਆਪਾਂ ਜ਼ੀਰੋ ਡਰਿੱਲ ਦੀ ਕਣਕ ਨੂੰ ਹੀ ਪਹਿਲ ਦੇਵਾਂਗੇ, ਕਿਉਂਕਿ ਜਿਹੜਾ ਆਪਾਂ ਨੂੰ 187 ਨੇ ਝਾੜ ਦਿੱਤਾ ਗਾ। ਅਤੇ ਤੁਸੀਂ ਪਿੱਛੇ ਵੇਖੋ ਵੀ ਜਿਹੜਾ ਇਹਦਾ ਪਰਾਲ ਹੈ, ਪਰਾਲ ਵੀ ਬਹੁਤ ਜ਼ਿਆਦਾ ਹੈ 187 ਦਾ, ਅਤੇ ਇਹਦੇ ਮੁਕਾਬਲੇ 826 ਦਾ ਜਿਹੜਾ ਮਗਰ ਪਰਾਲ ਡਿੱਗਦਾ ਗਾ। ਚਲੋ ਪਰਾਲ ਦੀ ਤਾਂ ਕੋਈ ਐਡੀ ਬਹੁਤੀ ਬਹੁਤੀ ਵੱਡੀ ਗੱਲ ਨਹੀਂ ਹੁੰਦੀ, ਅਤੇ ਮੇਨ ਆਪਾਂ ਨੂੰ ਝਾੜ ਦਾ ਹੀ ਹੁੰਦਾ ਗਾ ਵੀ ਝਾੜ ਕਣਕ ਦਾ ਜਿਹੜਾ ਬੀਜ ਹੈ, ਬੀਜ ਦਾ ਝਾੜ ਚੰਗਾ ਹੋਵੇ। ਇਸ ਪੱਖੋਂ ਆਪਾਂ 187 ਨੂੰ ਪਹਿਲ ਦਿੰਦੇ ਹਾਂ। ਅਗਲੀ ਵਾਰ ਆਪਾਂ 187 ਵਰਾਇਟੀ ਹੀ ਬੀਜਾਂਗੇ। ਅਤੇ ਜਿਹੜੇ ਹਿਸਾਬ ਨਾਲ ਇਹਦਾ ਆਪਾਂ ਨੂੰ ਝਾੜ ਦਾ ਪਤਾ ਚੱਲ ਲੱਗ ਰਿਹਾ ਗਾ, ਅਤੇ ਪੱਕੇ ਤੌਰ 'ਤੇ ਆਪਾਂ ਇਹਦਾ ਵੀਡੀਓ ਆਉਣ 2-4 ਦਿਨਾਂ ਦੇ ਵਿੱਚ ਤੁਲਾਈ ਤੋਂ ਬਾਅਦ ਆਪਾਂ ਪਾ ਦੇਣਾ ਗਾ। ਅਤੇ ਜੇ ਆਪਾਂ ਇਸ ਕਣਕ ਦੇ ਸਪਰੇਅ ਦੀ ਗੱਲ ਕਰੀਏ ਤਾਂ ਸਪਰੇਅ ਆਪਾਂ ਇਹਦੇ 'ਤੇ ਆਪਾਂ ਨੂੰ ਗੁੱਲੀ ਡੰਡੇ ਵਾਲੀ ਸਪਰੇਅ ਦੀ ਲੋੜ ਹੀ ਨਹੀਂ ਪਈ, ਕਿਉਂਕਿ ਜ਼ੀਰੋ ਡਰਿੱਲ ਵਾਲੀ ਦੇ ਵਿੱਚ ਗੁੱਲੀ ਡੰਡਾ ਬਿਲਕੁਲ ਵੀ ਨਹੀਂ ਹੋਇਆ ਆਪਣੇ। ਅਤੇ ਉਸ ਤੋਂ ਬਾਅਦ ਆਪਾਂ ਲਾਸਟ ਦੇ ਵਿੱਚ ਜਿਹੜੀ ਸਪਰੇਅ ਕੀਤੀ ਸੀਗੀ, ਉਹ ਆਪਾਂ ਤੇਲੇ ਵਾਲੀ ਸਪਰੇਅ ਕਰਤੀ ਸੀ। ਇਹਦੇ ਉੱਤੇ ਤੇਲਾ ਸੀਗਾ ਕਿਤੇ ਕਿਤੇ, ਵੈਸੇ ਜ਼ਿਆਦਾ ਤੇਲਾ ਹੈ ਨਹੀਂ ਸੀ, ਅਤੇ ਫਿਰ ਵੀ ਆਪਾਂ ਆਪਣੇ ਬਚਾਅ ਪੱਖੋਂ ਤੇਲੇ ਵਾਲੀ ਸਪਰੇਅ ਜ਼ਰੂਰ ਕਰਨੀ ਪਈ ਆਪਾਂ ਨੂੰ। ਅਤੇ ਆਪਾਂ ਇਹਨਾਂ ਤਿੰਨਾਂ ਵਰਾਇਟੀਆਂ ਦੇ ਵਿੱਚੋਂ ਪਹਿਲਾ ਨੰਬਰ ਦੇਵਾਂਗੇ ਜੀ 187 ਨੂੰ, ਅਤੇ ਆਪਾਂ ਦੂਜਾ ਨੰਬਰ ਦੇਵਾਂਗੇ ਜੀ ਵਰਾਇਟੀ 303 ਨੂੰ, ਅਤੇ ਤੀਜਾ ਨੰਬਰ ਦੇਵਾਂਗੇ ਜੀ ਆਪਾਂ 826 ਨੂੰ।
ਤੇ ਜਿਹੜੀਆਂ ਆਪਾਂ ਦੂਜੇ ਨੰਬਰ 'ਤੇ ਗੱਲ ਕੀਤੀ ਸੀ ਵਰਾਇਟੀ ਦੀ 303 ਦੀ, ਤੇ ਦੂਜਾ ਨੰਬਰ ਹੀ ਦੇਵਾਂਗੇ ਜੀ ਆਪਾਂ 222 ਕਣਕ ਨੂੰ, ਕਿਉਂਕਿ ਦੋਨੇ ਵਰਾਇਟੀਆਂ ਆਪਾਂ ਨੂੰ ਬਹੁਤ ਵਧੀਆ ਲੱਗੀਆਂ। ਪਹਿਲਾ ਨੰਬਰ ਹੈ ਜੀ 187 ਦਾ, ਇਹਦਾ ਝਾੜ ਪੱਖੋਂ ਇਹ ਮੂਹਰੇ ਜਾਂਦੀ ਹੈ ਤੇ ਵੈਸੇ ਇਹ ਜ਼ੀਰੋ ਡਰਿਲ ਦੀ ਬੀਜੀ ਹੋਈ ਕਾਮਯਾਬ ਵੀ ਬਹੁਤ ਹੈ, ਕਿਉਂਕਿ ਜਿੱਥੇ ਵੀ ਆਪਾਂ ਜ਼ੀਰੋ ਡਰਿਲ ਦੀ ਕਣਕ ਬੀਜਣੀ ਹੈ ਉੱਥੇ ਆਪਾਂ ਚੁੱਪ ਕਰਕੇ 110 187 ਵਰਾਇਟੀ ਬੀਜ ਸਕਦੇ ਹਾਂ, ਕਿਉਂਕਿ ਇਹਦਾ ਜਿਹੜਾ ਵਾਧਾ ਹੈਗਾ, ਇਹਦੀਆਂ ਜਿਹੜੀਆਂ ਜੜ੍ਹਾਂ ਨੇ ਸਾਂਖਾਂ ਮਾਰਨੀਆਂ ਨੇ ਅਤੇ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਹੈ, ਬਹੁਤ ਵਧੀਆ ਕਣਕ ਹੈ ਇਹ। ਅਤੇ 303 ਅਤੇ 222 ਵੀ ਬਹੁਤ ਵਧੀਆ। ਅਤੇ ਤੀਸਰੇ ਨੰਬਰ 'ਤੇ ਆਪਾਂ 826 ਨੂੰ ਗਿਣਦੇ ਹਾਂ, ਉਸ ਦਾ ਝਾੜ ਆਪਾਂ ਨੂੰ ਠੀਕ ਲੱਗਿਆ ਵੈਸੇ। ਅਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ।